ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਵਣ ਕੀਤਾ ਸੀ ਕਿ ਅਸਾਮ ਦੇ ਰਾਜਾ ਰਤਨ ਰਾਏ ਨੇ ਗੁਰੂ ਸਾਹਿਬ ਨੂੰ ਹਾਥੀ ਦੇ ਕੇ ਇਹ ਬੇਨਤੀ ਕੀਤੀ ਸੀ ਕਿ ਇਹ ਪ੍ਰਸ਼ਾਦੀ ਹਾਥੀ ਅੱਗੇ ਕਿਸੇ ਨੂੰ ਨਹੀਂ ਦੇਣਾ। ਇਸ ਲਈ ਗੁਰੂ ਸਾਹਿਬ ਜੀ ਨੇ ਅਨੋਖਾ ਪ੍ਰਸ਼ਾਦੀ ਹਾਥੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਦੇ ਕਾਰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਕਹਿਲੂਰ ਦੇ ਰਾਜਾ ਭੀਮ ਚੰਦ ਦੇ ਸੰਬੰਧ ਵਿਗੜ ਗਏ ਸਨ। ਹੁਣ ਦੋਹਾਂ ਪਾਸਿਆਂ ਤੋਂ ਵੱਡੀ ਜੰਗ ਦੀ ਤਿਆਰੀ ਹੋਣ ਲੱਗ ਗਈ ਸੀ। ਫਿਰ ਸਿਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਦਾ ਦੂਤ ਗੁਰੂ ਸਾਹਿਬ ਵਾਸਤੇ ਸਿਰਮੌਰ ਰਿਆਸਤ ਦੇ ਵਿੱਚ ਰਹਿਣ ਲਈ ਸੱਦਾ ਲੈ ਆਇਆ। ਦੂਜੀ ਜੰਗ ਤੋਂ ਬਾਅਦ ਸੰਗਤਾਂ ਅਤੇ ਮਾਤਾ ਗੁਜਰੀ ਜੀ ਚਾਹੁੰਦੇ ਸਨ ਕਿ ਗੁਰੂ ਸਾਹਿਬ ਕੁਝ ਸਮੇਂ ਲਈ ਇੱਥੋਂ ਚਲੇ ਜਾਣ, ਤਾਂ ਜੋ ਵੱਡੀ ਜੰਗ ਟਲ ਸਕੇ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿਰਮੌਰ ਚਲੇ ਗਏ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਮੌਰ ਦੇ ਰਾਜੇ ਦੇ ਦੂਤ ਦੀ ਸਿਰਮੌਰ ਜਾਣ ਦੀ ਦਾਵਤ ਨੂੰ ਮੰਨ ਲਿਆ, ਤਾਂ ਦੂਤ ਨੇ ਸਿਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਸੁਨੇਹਾ ਦੇ ਦਿੱਤਾ ਕਿ ਗੁਰੂ ਜੀ ਆ ਰਹੇ ਹਨ। ਰਾਜਾ ਮੇਦਨੀ ਪ੍ਰਕਾਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਗਤ ਲਈ ਸੈਨਾ ਨੂੰ ਨਾਲ ਲੈ ਕੇ ਚੱਲ ਪਿਆ ਅਤੇ ਛੇਤੀ ਹੀ ਗੁਰੂ ਸਾਹਿਬ ਨੂੰ ਜਾ ਮਿਲਿਆ। ਉਹ ਗੁਰੂ ਜੀ ਨੂੰ ਸਿਰਮੌਰ ਦੀ ਰਾਜਧਾਨੀ ਨਾਹਨ ਦੇ ਵਿੱਚ ਲੈ ਗਿਆ। ਫਿਰ ਉਸਨੇ ਗੁਰੂ ਜੀ ਦੇ ਨਾਲ ਸ਼ਿਕਾਰ ਖੇਡਣ ਦੇ ਬਹਾਨੇ ਚੱਲ ਕੇ ਆਪਣੀ ਰਿਆਸਤ ਦਾ ਸਾਰਾ ਇਲਾਕਾ ਵਿਖਾਇਆ ਅਤੇ ਕਿਹਾ ਕਿ ਜਿੱਥੇ ਤੁਹਾਡਾ ਦਿਲ ਲੱਗਦਾ ਹੈ, ਉੱਥੇ ਤੁਸੀਂ ਆਪਣਾ ਡੇਰਾ ਲਗਾ ਕੇ ਆਨੰਦ ਨਾਲ ਨਿਵਾਸ ਕਰੋ। ਗੁਰੂ ਸਾਹਿਬ ਨੇ ਆਪਣੇ ਰਹਿਣ ਲਈ ਜਮਨਾ ਦਾ ਕਿਨਾਰਾ ਪਸੰਦ ਕੀਤਾ। ਭਾਈ ਸੰਤੋਖ ਸਿੰਘ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਸਵਾਗਤ ਕਿਸ ਅਸਥਾਨ ਤੇ ਹੋਇਆ ਸੀ। ਗਜ਼ਟੀਅਰ ਆਫ ਸਿਰਮੌਰ ਸਟੇਟ 1934 ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿਰਮੌਰ ਦਾ ਰਾਜਾ ਟੋਕਾ ਨਗਰ ਦੇ ਅਸਥਾਨ ਤੇ ਮਿਲੇ ਸਨ। ਇਹ ਅਸਥਾਨ ਸਿਰਮੌਰ ਰਿਆਸਤ ਦੇ ਬਿਲਕੁਲ ਸਰਹੱਦ ਤੇ ਸੀ। ਟੋਕਾ ਨਗਰ ਅੱਜ ਕੱਲ੍ਹ ਜ਼ਿਲ੍ਹਾ ਅੰਬਾਲਾ, ਹਰਿਆਣਾ ਰਾਜ ਦੇ ਵਿੱਚ ਹੈ। ਗੁਰੂ ਜੀ ਦਾ ਸਵਾਗਤ ਇੱਥੇ ਕੀਤਾ ਤੇ ਫਿਰ ਇੱਥੋਂ ਨਾਹਨ ਲੈ ਗਏ। ਉਕਤ ਗਜ਼ਟੀਅਰ ਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੀਮ ਚੰਦ ਅਤੇ ਹਰੀ ਚੰਦ, ਇਹਨਾਂ ਦੋਵਾਂ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਲਈ ਅਤੇ ਟੋਕਾ ਨਗਰ ਨੇੜੇ ਨਾਰਾਇਣਗੜ੍ਹ ਹਰਿਆਣਾ ਜਾਣ ਲਈ ਮਜਬੂਰ ਕੀਤਾ। ਪਰ ਇਹ ਗੱਲ ਸਿੱਖ ਇਤਿਹਾਸ ਦੇ ਅਨੁਸਾਰ ਠੀਕ ਨਹੀਂ ਜਾਪਦੀ। ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ